ਇਹ ਜੀ ਅੱਜ ਸਾਡੇ ਥਾਣਾ ਧਨੌਲਾ ਦੀ ਪੁਲਿਸ ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸਬੰਧ ਵਿੱਚ ਸਾਡੇ ਜਿਹੜਾ ਐਸਐਚਓ ਸਾਹਿਬ ਇੰਸਪੈਕਟਰ ਲਖਵਿੰਦਰ ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ। ਸੋ ਇਹਨਾਂ ਨੂੰ ਧਨੌਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੌਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ। ਸੋ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ। ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਸੀ ਗੁਰਪ੍ਰੀਤ ਸਿੰਘ ਗੋਪੀ ਵਾਸੀ ਸੇਲਬਰਾ ਜ਼ਿਲ੍ਹਾ ਬਠਿੰਡਾ ਹੈ, ਜਿਹੜਾ ਕਿ ਜਿਹਦੇ ਤੇ ਅਰਾਊਂਡ ਸੱਤ ਅੱਠ ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ ਤਿੰਨ ਸੌ ਦੋ ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਵਾਂਟਡ ਸੀ। ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨਪ੍ਰੀਤ ਕੌਰ, ਜਿਹਨੂੰ ਕਿ ਆਪਣੀ ਵਾਈਫ ਦੱਸਦਾ ਉਹ ਸੀ, ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ ਵਾਸੀ ਜਿਹੜਾ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਤੇ ਅਰਾਊਂਡ ਤਿੰਨ ਪਰਚੇ ਦਰਜ ਨੇ, ਹੁਣ ਬੇਲ ਤੇ ਆਇਆ ਹੋਇਆ ਸੀ। ਦੂਸਰੀ ਜਿਹੜੀ ਲੇਡੀ ਹੈ ਉਹ ਇਹਦੀ ਗਰਲਫ੍ਰੈਂਡ ਸੀ। ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ
ਛੇ ਰੌਂਦ
ਤੇ ਛੇ ਰੌਂਦ ਵੀ ਜਿਹੜੇ ਇਹਦੇ ਤੋਂ ਬਰਾਮਦ ਕੀਤੇ।
ਵੈਪਨ ਕਿਹੜੇ?
ਜਿਹੜਾ ਇਹ ਪਿਸਟਲ ਹੈ ਜੀ ਇਲੀਗਲ, ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ
ਪਿਸਟਲ
ਕਈ ਹੋਰ ਵਾਰਦਾਤਾਂ 'ਚ ਸ਼ਾਮਲ ਸੀ ਇਹ?
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ ਜੀ?
ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸਾਨੂੰ ਜਿਹੜੀ ਸੰਭਾਵਨਾ ਹੈ।
ਤੇ ਸਰ, ਕਿਸ ਗੈਂਗ ਨਾਲ ਸੰਬੰਧਿਤ ਸੀ ਸਰ ਇਹ?
ਜੋ ਹੁਣ ਤੱਕ ਪਤਾ ਲੱਗਿਆ, ਇੱਕ ਜਿਹੜਾ ਮੌਜੀ ਨਾਮ ਦਾ ਕੈਟਾਗਰੀ ਏ ਗੈਂਗਸਟਰ ਹੈ ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀ ਤੇ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਦੇ ਨਾਲ ਵੀ ਐਸੋਸੀਏਟਡ ਰਿਹਾ ਗਾ।
ਸਰ, ਜਿਹੜੀ ਗੱਡੀ ਆ ਉਹ ਚੋਰੀ ਦੀ ਆ ਜਾਂ ਆਪਣੀ ਉਹਨਾਂ ਦੀ?
ਇਹ ਹੁਣ ਅਸੀਂ ਗਾਂਹ ਪੁੱਛਗਿੱਛ ਕਰਾਂਗੇ ਜੀ, ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਫਰਦਰ ਖੁਲਾਸੇ ਹੋਣਗੇ ਉਹ ਤੁਹਾਨੂੰ ਦੱਸਿਆ ਜਾਏਗਾ
ਸਰ, ਇੱਥੇ ਨੁਕਸਾਨ ਕਿੰਨਾ ਕੁ ਹੋਇਆ ਜੀ ਅੱਜ ਇੱਥੇ?
ਜੀ। ਅੱਗੇ ਇੱਕ ਜਿਹੜੀ ਹੈ ਇਹ ਗਲੀ ਦੇ ਵਿੱਚ ਇੱਕ ਆਲਟੋ ਗੱਡੀ ਖੜੀ ਸੀ, ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ੋਰ ਦੀ ਜਿਹੜਾ ਇਹਨੂੰ ਹਿੱਟ ਕੀਤਾ ਹੈਗਾ। ਉਹ ਵੀ ਅਸੀਂ ਜਿਹੜਾ ਹੁਣ ਐਫ ਆਈ ਆਰ ਦਰਜ ਕਰਾਂਗੇ, ਉਹ ਵੀ ਅਸੀਂ ਜਿਹੜੀਆਂ ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਵਗੈਰਾ ਸੈਕਸ਼ਨਸ ਬੀ ਐਨ ਐਸ ਦੀਆਂ ਅਸੀਂ ਐਫ ਆਈ ਆਰ ਦੇ ਵਿੱਚ ਐਡ ਕਰਾਂਗੇ।
ਨਸ਼ਾ ਸਮਗਲਿੰਗ ਨਾਲ ਵੀ ਸਰ ਇਹਦੇ ਪਹਿਲਾਂ ਪਰਚੇ ਦਰਜ ਹੈ ਕੋਈ?
ਸਰ, ਨਸ਼ਾ ਵੀ ਕੋਈ ਨਸ਼ਾ ਵੀ ਕੀਤਾ
ਹੈਗੇ ਸਰ।
ਨਹੀਂ ਹੈ, ਹਾਂਜੀ, ਇਹਦੇ ਤੇ ਪਹਿਲਾਂ ਐਨ ਡੀ ਪੀ ਐਸ ਦੇ ਪਰਚੇ ਦਰਜ ਨੇ ਹੁਣ ਆਪਾਂ ਇਹਨਾਂ ਦਾ ਮੈਡੀਕਲ ਕਰਾਵਾਂਗੇ, ਜਿਹੜਾ ਕੋਈ ਨਸ਼ਾ ਵਗੈਰਾ ਕੀਤਾ ਉਹ ਵੀ ਸਾਹਮਣੇ ਆ ਜਾਏਗਾ ਤੇ ਫਰਦਰ ਵੀ ਅਸੀਂ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਕਿ ਨਸ਼ੇ ਦੀ ਸਪਲਾਈ ਵਗੈਰਾ ਦੇ ਵਿੱਚ ਇਹਨਾਂ ਦਾ ਜੇਕਰ ਕੋਈ ਹੱਥ ਹੈ, ਉਹ ਵੀ ਅਸੀਂ ਇਸ ਇਸ ਅ, ਪੱਖ ਤੋਂ ਵੀ ਇਹਦੀ ਜਾਂਚ ਕਰਾਂਗੇ।
ਨਾ ਜਾਂ ਨਸ਼ਾ ਬਰਾਮਦ?
ਸਰ, ਜਿਹੜੀਆਂ ਮਹਿਲਾਵਾਂ ਨੇ ਉਹ ਕੌਣ ਨੇ ਸਰ?
ਜੀ, ਜਿਵੇਂ ਦੱਸਿਆ, ਇੱਕ ਤਾਂ ਸੁਖਮਨਪ੍ਰੀਤ ਕੌਰ ਹੈ, ਜਿਹਨੂੰ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਆਪਣੀ ਵਾਈਫ ਦੱਸਦਾ ਹੈ, ਤੇ ਦੂਸਰੀ ਲੜਕੀ ਜਿਹੜੀ ਆ ਹਰਪ੍ਰੀਤ ਕੌਰ ਹੈ, ਉਹ ਆਪਣੇ ਆਪ ਨੂੰ ਗਗਨਦੀਪ ਸਿੰਘ ਦੀ ਵਾਈਫ ਦੱਸਦੀ ਹੈ ਤੇ ਫਰਦਰ ਆਪਾਂ ਇਹ ਜਾਂ- ਇਹਨਾਂ ਦੀ ਛਾਣਬੀਣ ਕੀਤੀ ਜਾਊਗੀ ਜੀ।
ਹਰਪ੍ਰੀਤ ਕੌਰ।
ਇਹ ਲੜਕੀਆਂ ਕਿੱਥੋਂ ਦੀਆਂ ਨਿਵਾਸੀ ਨੇ ਜੀ?
ਇਹ ਲੜਕੀਆਂ ਵੀ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੀ।
ਸਰ, ਲੱਗਦਾ ਕਿ ਬਹੁਤ ਵੱਡੀ ਬਰਨਾਲਾ ਪੁਲਿਸ ਨੂੰ ਕਾਮਯਾਬੀ ਮਿਲੀ।
ਜੀ ਬਿਲਕੁਲ, ਸਾਡੀ ਜਿਹੜੀ ਧਨੌਲਾ ਪੁਲਿਸ ਨੇ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਹੈ, ਉਹਦੇ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ। ਇਹਨਾਂ ਦੇ ਕੋਲ ਦੇਖੋ ਅਸਲਾ ਵੀ ਸੀ ਕੰਟਰੀ ਮੇਡ ਤੇ ਇਹ ਕਾਫੀ ਪੁਰਾਣੇ ਹਾਰਡਨਡ ਕ੍ਰਿਮੀਨਲਸ ਨੇ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਘਟਨਾ ਨੂੰ ਅੰਦ- ਅੰਜਾਮ ਦੇ ਸਕਦੇ ਸੀ ਤੇ ਇਹਨਾਂ ਨੂੰ ਹੁਣ ਜੇ ਪਹਿਲਾਂ ਫੜਿਆ ਗਿਆ ਤਾਂ ਇਹ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਆਪਣੇ ਏਰੀਏ ਦੇ ਵਿੱਚ ਅਸੀਂ ਬਿਲਕੁਲ, ਸਾਡੀ ਜਿਹੜੀ ਬਰਨਾਲਾ ਪੁਲਿਸ ਹੈ ਬੜੀ ਮਿਹਨਤ ਦੇ ਨਾਲ ਜੁਟੀ ਹੋਈ ਹੈ ਤੇ ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਨੂੰ ਬਿਲਕੁਲ ਵੀ ਆਪਣੇ ਏਰੀਏ ਦੇ ਵਿੱਚ ਅਸੀਂ ਇਹੋ ਜਿਹੀ ਕਿਸੇ ਕਾਰ- ਵਾਰਦਾਤ ਨਹੀਂ ਕਰਨ ਦਿਆਂਗੇ।
ਕੋਈ ਜਾਨੀ ਨੁਕਸਾਨ, ਮਤਲਬ ਕਿ ਸੱਟ ਚੋਟ ਲੱਗੀ ਹੋਈ ਕਿਸੇ ਦੇ ਸਰ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈਗੀ। ਇਹਨਾਂ ਨੇ ਜਿਹੜੀ ਗੱਡੀ ਹੈ ਇਹ ਜਿਹੜਾ ਫੋਰਚੂਨੇਟਲੀ ਜਿਹੜੀ ਉਹ ਗੱਡੀ ਸੀ ਅੱਗੇ ਉਹ ਖਾਲੀ ਸੀ, ਉਹਦੇ ਵਿੱਚ ਕੋਈ ਜਿਹੜਾ ਸਵਾਰੀ ਨਹੀਂ ਸੀ, ਇਸ ਕਰਕੇ ਕੋਈ ਇਹੋ ਜਿਹਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਇਹ ਵੀ ਜ਼ਖਮੀ ਹੋਏ ਨੇ ਸਰ?
ਇਹਨਾਂ ਦੇ ਕੁਝ ਜਿਹੜੀਆਂ ਮਾਮੂਲੀ ਸੱਟਾਂ ਲੱਗੀਆਂ ਨੇ, ਕਿਉਂਕਿ ਕਾਫੀ ਤੇਜ਼ੀ ਨਾਲ ਇਹਨਾਂ ਨੇ ਲਿਆ ਕੇ ਗੱਡੀ ਉਹਦੇ ਵਿੱਚ ਮਾਰੀ ਹੈ ਤੇ ਗਲੀ ਭੀੜੀ ਹੋਣ ਕਰਕੇ ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਆਪ ਦੇ ਵੀ ਇਹਨਾਂ ਦੇ ਕੁਝ ਜਿਹੜੀਆਂ ਮਾਮੂਲੀ ਸੱਟ ਚੋਟਾਂ ਲੱਗੀਆਂ ਨੇ ਜੀ।
ਠੀਕ ਹੈ, thank you sir.